ਮੇਰਾ ਨਾਮ ਚੰਦਨ ਗੁਪਤਾ ਹੈ। ਮੇਰੀ ਸ਼ੋਪ ਸੁਪਰੀਮ ਕਸ਼ਮੀਰ ਆਰਟਸ ਮੋਚਪੁਰਾ ਬਾਜ਼ਾਰ 'ਚ ਹੈਗੀ ਹੈ।
ਅੱਛਾ ਜੀ, ਕੀ
ਤੇ ਅਸੀਂ ਸਵੇਰੇ ਜਦੋਂ 9, 9:30 ਵਜੇ ਮੈਂ ਦੁਕਾਨ 'ਤੇ ਆਇਆ ਤੇ ਮੇਰੀ ਦੁਕਾਨ ਦੇ ਤਾਲੇ ਗਾਇਬ ਸੀਗੇ ਤੇ ਸ਼ਟਰ ਡਾਊਨ ਸੀਗਾ।
ਅੱਛਾ ਜੀ,
ਤੇ ਉਸ ਤੋਂ ਬਾਅਦ ਅਸੀਂ ਅੰਦਰ ਆ ਕੇ ਦੇਖਿਆ, ਸਾਡੇ 10 ਖਾਨਿਆਂ ਦੇ ਵਿੱਚੋਂ ਮਾਲ ਨਹੀਂ ਸੀਗਾ। ਹੋਰ ਵੀ ਟੇਬਲ ਟੂਬਲ 'ਤੇ ਮਾਲ ਪਏ ਸੀਗੇ, ਉਹ ਵੀ ਸਾਰਾ ਮਾਲ ਚੱਕ ਕੇ ਕੋਈ ਚੋਰੀ ਹੋ ਗਈ ਹੋਈ ਸੀਗੀ।
ਕੀ ਕੀ ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਸੀਸੀਟੀਵੀ ਸਾਡੇ ਕੋਲ ਅੰਦਰ ਕੈਮਰੇ ਲੱਗੇ ਹੋਏ ਸੀ ਸਾਡੀ ਦੁਕਾਨ ਦੇ, ਬਾਹਰ ਨਹੀਂ ਲੱਗੇ ਹੋਏ ਸੀਗੇ। ਤੇ ਅੰਦਰ ਅਸੀਂ ਦੇਖਿਆ ਕਿ ਉਹ ਚੋਰ ਇਕੱਲਾ ਆਇਆ ਸੀਗਾ, ਉਹਨੇ ਕੈਪ ਪਾਈ ਹੋਈ ਹੈ ਤੇ ਅੰਦਰ ਆ ਕੇ ਉਹਨੇ ਚੋਰੀ ਵਗੈਰਾ ਕੀਤੀ ਹੈ ਕਾਫੀ ਸਾਰੀ।
ਅੱਛਾ ਜੀ। ਅੱਛਾ ਜੀ। ਕਿੰਨੇ ਕੁ ਦਾ ਸਮਾਨ ਜਿਹੜਾ ਇੱਥੇ ਚੋਰੀ ਹੋਇਆ?
ਤਕਰੀਬਨ 5 ਲੱਖ ਤੋਂ ਉੱਪਰ ਹੀ ਦਾ ਸਮਾਨ ਹੈ ਮਿਨੀਮਮ, ਕਿਉਂਕਿ ਪਿਓਰ ਪਿਓਰ ਵੂਲ ਦੀਆਂ ਸ਼ਾਲਾਂ ਸੀਗੀਆਂ, ਸ਼ਾਲ ਸਟੋਲ ਵਗੈਰਾ ਦਾ ਮਾਲ ਸੀਗਾ, ਵਧੀਆ ਮਾਲ ਸੀਗਾ ਸਾਰਾ।
ਅੱਛਾ ਜੀ। ਕੀ ਚੀਜ਼ ਦਾ ਸਮਾਨ?
ਤੇ ਹੁਣ ਸੀਜ਼ਨ ਅੱਜ ਕੱਲ੍ਹ ਹੈਗਾ ਤੇ ਮਾਲ ਤਾਂ ਅੱਜ ਕੱਲ੍ਹ ਫੁੱਲ ਪਿਆ ਹੁੰਦਾ।
ਅੱਛਾ ਜੀ।
ਇਹ ਖਾਲੀ ਮਾਲ ਹੀ ਚੋਰੀ ਹੋਇਆ, ਪੇਮੈਂਟ ਪੂਮੈਂਟ ਵੀ?
ਨਹੀਂ, ਪੇਮੈਂਟ ਤੱਕ ਨਹੀਂ ਉਹ ਪਹੁੰਚ ਪਾਇਆ, ਪੇਮੈਂਟ ਤੱਕ ਤਾਂ ਨਹੀਂ ਪਹੁੰਚ ਪਾਇਆ ਉਹ, ਕਿਉਂਕਿ ਮਾਲ ਮੂਲ ਹੀ ਚੱਕ ਪਾਇਆ ਬਸ।
ਹੂੰ। ਟੋਟਲ ਕਿੰਨੀ ਕੁ ਦੇਰ ਦੇ ਵਿੱਚ, ਕਿੰਨੇ ਕੁ ਸਮੇਂ ਦੇ ਵਿੱਚ ਆ ਕੇ ਉਹ ਚੋਰੀ ਕਰਕੇ ਚਲਾ ਗਿਆ, ਕੋਈ ਕੈਮਰੇ ਦੇ ਵਿੱਚ?
ਉਹਨੇ ਟੋਟਲ 8 ਮਿੰਟ ਲਗਾਏ ਹੈ, 8-9 ਮਿੰਟ।
ਅੱਛਾ ਜੀ। ਲੱਗਦਾ ਤੁਹਾਨੂੰ ਇਕੱਲਾ ਹੀ ਸੀਗਾ ਜਾਂ ਨਾਲ ਉਹਦੇ ਹੋਰ ਵੀ ਬੰਦੇ ਸੀਗੇ?
ਨਾਲ ਉਹਦੇ ਨਾਲ ਬੰਦੇ ਪਿੱਛੇ ਖੜੇ ਹੋਏ ਸੀਗੇ ਕਾਰ ਦੇ ਵਿੱਚ, ਸਵਿਫਟ ਡਿਜ਼ਾਇਰ ਕਾਰ ਦੇ ਵਿੱਚ ਆਇਆ।
ਅੱਛਾ।
ਅੱਛਾ, ਉਹਦੇ ਹੱਥ ਦੇ ਵਿੱਚ ਕੋਈ ਹਥਿਆਰ ਵਗੈਰਾ ਵੀ ਸੀ ਕੁਛ?
ਅੱਛਾ ਜੀ।
ਹਾਂ, ਉਹਦੇ ਹੱਥ ਦੇ ਵਿੱਚ ਕਟਰ ਹੈ ਨਜ਼ਰ ਆ ਰਿਹਾ, ਜਿਹਦੇ ਨਾਲ ਉਹ ਕਟਿੰਗ ਕਰ ਰਿਹਾ ਸੀਗਾ, ਕਟਿੰਗ ਕੁਟਿੰਗ, ਤਾਲੇ ਤੁਲੇ ਕੱਟੇ ਉਹਨੇ, ਜਿਹਨੇ ਤਾਲੇ ਕੱਟੇ ਉਹਨੇ, ਤਾਲੇ ਕੱਟੇ ਉਹਨੇ ਵੀ ਸਿਰਫ।
ਅੱਛਾ ਜੀ। ਜਿਹਨੇ ਸ਼ਟਰ ਕੱਟਿਆ ਜਿਹਨੇ? ਅੱਛਾ ਜੀ। ਪਰ ਤੁਹਾਨੂੰ ਕੀ ਲੱਗਦਾ ਕਿ ਇਕੱਲੇ ਕਿਸ ਚੀਜ਼ ਦੇ ਵਿੱਚ ਆਇਆ ਸੀ ਉਹ, ਮੋਟਰਸਾਈਕਲ ਤੇ ਸੀ ਜਾਂ ਕਿਸ ਚੀਜ਼ ਦੇ?
ਮੈਨੂੰ ਲੱਗ ਰਿਹਾ ਉਹ ਸਾਈਕਲ ਦੇ ਵਿੱਚ ਵੀ ਸੀਗਾ ਤੇ ਮੋਟਰਸਾਈਕਲ ਉਹਦੇ ਕੋਲ ਐਕਟਿਵਾ ਵੀ ਹੋ ਸਕਦੀ ਹੈ, ਤੇ ਕਾਰ ਦੇ ਵਿੱਚ ਮਾਲ ਲੈ ਕੇ ਗਿਆ ਹੈ, ਸਵਿਫਟ ਡਿਜ਼ਾਇਰ ਕਾਰ 'ਤੇ।
ਅੱਛਾ, ਕਾਰ ਦੇ ਵਿੱਚ ਮਾਲ ਲੈ ਗਿਆ।
ਹਾਂਜੀ।
ਤੇ ਕੋਈ ਪਤਾ ਲੱਗਿਆ ਕਿ ਪਹਿਲਾਂ ਕੱਟ ਕੇ ਤਾਲੇ ਕੱਟ ਕੇ ਉਸ ਤੋਂ ਬਾਅਦ ਮਾਲ ਗੱਡੀ ਲੈ ਕੇ ਆਇਆ ਜੀ?
ਨਹੀਂ, ਉਹਨੇ ਆ ਕੇ ਪਹਿਲੇ ਤਾਲੇ ਤੁਲੇ ਖੋਲ੍ਹੇ ਹੋਣੇ ਹੈ ਆਰਾਮ ਨਾਲ, ਫਿਰ ਸ਼ਟਰ ਚੱਕਿਆ ਉਹਨੇ।
ਹਾਂਜੀ। ਹਾਂ।
ਰਿਵੋਲਵਿੰਗ ਸ਼ਟਰ ਹੈ, ਹੱਥ ਨਾਲ ਖੁੱਲ੍ਹਦਾ, ਆਸਤੇ ਆਸਤੇ ਸ਼ਟਰ ਚੱਕਿਆ ਉਹਨੇ।
ਹਾਂ।
ਸ਼ਟਰ ਚੱਕਣ ਨੂੰ ਵੀ ਘੱਟੋ ਘੱਟ 5-6 ਮਿੰਟ, 4-5 ਮਿੰਟ ਲੱਗਦੇ ਹੈ।
ਠੀਕ ਹੈ ਜੀ।
ਸ਼ਟਰ ਚੱਕ ਕੇ ਅੰਦਰ ਆਇਆ।
ਅੱਛਾ, ਪਹਿਲਾਂ ਇਸ ਇਲਾਕੇ ਦੇ ਵਿੱਚ ਵੀ ਕਦੇ ਅਜਿਹੀ ਚੋਰੀ ਹੋਈ?
ਇੱਥੇ ਮੈਂ ਤਾਂ ਸੁਣ, ਮੇਰੇ ਹਿਸਾਬ ਨਾਲ ਤਾਂ ਹਰ ਸਾਲ ਹੀ ਇੱਦਾਂ ਦੀਆਂ ਚੋਰੀਆਂ ਹੁੰਦੀਆਂ ਹੀ ਹੈ।
ਹੂੰ।
ਕੋਈ ਲੱਗਦਾ ਪੁਲਿਸ ਦੀ ਗਸ਼ਤ ਵਗੈਰਾ ਜਾਂ ਹੁਣ ਤੁਸੀਂ ਕੰਪਲੇਂਟ ਕੀਤੀ ਕੋਈ ਪੁਲਿਸ ਨੂੰ ਆਪਣੇ ਵੱਲੋਂ?
ਮੈਂ 100 ਨੰਬਰ 'ਤੇ ਆ ਕੇ ਕੰਪਲੇਂਟ ਲਿਖਾਈ ਸੀਗੀ ਅਤੇ ਉਸ ਤੋਂ ਬਾਅਦ ਫਿਰ ਮੇਰੇ ਕੋਲ ਆ ਗਏ ਸੀਗੇ ਪੁਲਿਸ ਵਾਲੇ।
ਹਾਂ। ਥਾਣੇ।
ਹੁਣ ਮੈਂ ਉੱਥੇ ਲਿਖਾ ਕੇ ਆਇਆ ਕੰਪਲੇਂਟ ਅਤੇ ਹਾਲੇ ਪਤਾ ਨਹੀਂ ਕਿ ਮੈਨੂੰ ਕੰਪਲੇਂਟ ਨੰਬਰ ਵਗੈਰਾ ਤਾਂ ਨਹੀਂ ਮਿਲਿਆ ਕੋਈ ਹਾਲੇ, ਅਤੇ ਇਸ ਤੋਂ ਬਾਅਦ ਦੇਖਦੇ ਹਾਂ ਕੀ ਕਾਰਵਾਈ ਕਰਦੀ ਹੈ ਪੁਲਿਸ।
ਹਾਂ। ਲੱਗਦਾ ਕੋਈ ਅੱਛਾ ਜੀ। ਲੱਗਦਾ ਕਿ
ਮੈਂ ਤਾਂ ਇਹੀ ਕਹੂੰਗਾ ਕਿ ਪੁਲਿਸ ਵਾਲਿਆਂ ਨੂੰ ਥੋੜ੍ਹਾ ਜਿਹਾ ਦੇਖਣਾ ਪੈਣਾ ਹੈ, ਤਾਂ ਸਰੇਆਮ ਹੀ ਡਕੈਤੀ ਕਰਨ ਲੱਗ ਪਏ ਲੋਕੀ, ਹੁਣ ਕੋਈ ਸੇਫਟੀ ਦਾ ਤਾਂ 0% ਰਹਿ ਗਿਆ।
ਦੁਕਾਨਾਂ, ਲੱਗਦਾ ਸਵੇਰੇ ਤੜਕੇ ਸਮੇਂ ਸੀਗਾ ਜਦੋਂ
ਸਵੇਰੇ ਸਵੇਰੇ 5:40 'ਤੇ ਹਾਂ, ਆਮ ਬਾਜ਼ਾਰ ਚੱਲ ਰਿਹਾ ਹੁੰਦਾ ਉਸ ਟਾਈਮ।
ਹਾਂ, 6 ਵਜੇ ਦੇ ਨੇੜੇ ਹੋਇਆ।
ਹਾਂ, 5-6 ਵਜੇ ਤੋਂ ਪਹਿਲੇ ਪਹਿਲੇ ਚੋਰੀ ਕਰਕੇ ਚੋਰੀ ਚਲਾ ਗਿਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਪੁਲਿਸ ਥੋੜ੍ਹਾ ਜਿਹਾ ਇੱਦਾਂ ਦੇ ਬੰਦਿਆਂ 'ਤੇ ਰੱਖੇ। ਅੱਜ ਉਹ ਬੰਦੇ ਲੋਕਾਂ ਦੀ ਚੋਰੀਆਂ ਕਰ ਰਹੇ, ਕੱਲ੍ਹ ਨੂੰ ਬੰਦਿਆਂ ਨੂੰ ਮਾਰ ਵੱਢ ਕੇ ਵੀ ਘਰ ਦੇ ਅੰਦਰ ਵੜ ਕੇ ਚੋਰੀ ਕਰ ਲੈਣਗੇ, ਕੀ ਕਰ ਲਏਗਾ ਬੰਦਾ? ਘਰਾਂ ਦੇ ਵਿੱਚ ਤਾਂ ਇੰਨੇ ਮਜ਼ਬੂਤ ਤਾਲੇ ਵੀ ਨਹੀਂ ਹੁੰਦੇ।
ਹੂੰ।
ਇੱਥੇ ਤਾਂ ਫਿਰ ਵੀ ਦੁਕਾਨ ਦੇ ਵੀ ਸਾਡੇ ਤਾਲੇ ਲੱਗੇ ਹੋਏ ਸੀਗੇ, ਸ਼ਟਰ ਲੱਗਿਆ ਸੀਗਾ।
ਜਦੋਂ ਤੁਸੀਂ ਮਾਰਨਿੰਗ ਆਏ, ਅੱਛਾ, ਤਾਲੇ ਟੁੱਟੇ ਹੋਏ ਸੀ, ਸ਼ਟਰ ਗਿਰਿਆ ਹੋਇਆ
ਸ਼ਟਰ ਮੇਰਾ ਔਨ ਨਾਰਮਲ ਤਰੀਕੇ ਨਾਲ ਬੰਦ ਹੀ ਕਰਕੇ ਗਿਆ। ਐਦਾਂ ਆਇਆ ਚੋਰ ਜਿੱਦਾਂ ਕਿ ਉਹਦੀ ਆਪਣੀ ਦੁਕਾਨ ਹੁੰਦੀ ਹੈ, ਰਾਤੀ ਆ ਕੇ ਚੋਰੀ ਚੋਰੀ ਕਰਕੇ ਸ਼ਟਰ ਬੰਦ ਕਰਕੇ ਗਿਆ।
ਲੱਗਦਾ ਕਿ ਮਤਲਬ ਕਿ ਉਹਨੇ ਦੇਖਿਆ ਜਾ ਰਿਹਾ ਕਿ ਵੀਡੀਓ ਵਿੱਚ ਵੀ ਦਿਖਦਾ ਪਿਆ ਹੈ ਕਿ ਇੱਕ ਮੋਹਰੇ ਛੱਡ ਕੇ ਇੱਕ ਕੋਨਾ ਸਪੈਸ਼ਲ ਉਹਦੇ ਵਿੱਚੋਂ ਮਾਲ ਕੱਢ ਕੇ, ਕੋਈ ਉਹਦੇ 'ਚ ਸਪੈਸ਼ਲ ਮਾਲ ਪਿਆ ਸੀ ਕੋਈ ਜਾਂ?
ਨਹੀਂ, ਸਪੈਸ਼ਲ ਉਹਨੂੰ ਅਨਨੋਨ ਉਹਨੇ ਮਾਲ ਚੱਕਿਆ।
ਅੱਛਾ ਜੀ।
ਮੇਰੇ ਹਿਸਾਬ ਨਾਲ ਤਾਂ ਸਪੈਸ਼ਲ ਨਹੀਂ ਚੱਕੇ ਉਹਨੇ, ਕਿਉਂਕਿ ਇਹਨਾਂ ਖਾਨੇ 'ਚ ਮਿਕਸ ਮਾਲ ਪਿਆ ਹੋਇਆ ਸੀਗਾ, ਕੋਈ ਪਾਰਟਿਕੂਲਰ ਮਾਲ ਨਹੀਂ ਸੀਗਾ ਹਰ ਖਾਨੇ 'ਚ।
ਅੱਛਾ ਜੀ, ਹੁਣ ਲੱਗਦਾ ਬਾਜ਼ਾਰ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਪਿਆ ਸਾਰਾ।
ਜੋ ਕਿਉਂਕਿ ਉਹ ਬਾਜ਼ਾਰ ਤਾਂ ਸਾਰਾ ਡਰ ਗਿਆ ਸਾਡਾ ਕਿ ਐਦਾਂ ਚੋਰੀ ਹੋਣ ਲੱਗ ਪਈ ਤੇ ਲੋਕੀ ਕਿੱਦਾਂ ਕੰਮ ਕਰਨਗੇ।
ਲੋਕ
ਬਾਜ਼ਾਰ ਦੇ ਵਿੱਚ ਡਰ ਦਾ ਮਾਹੌਲ ਹੈ ਬਹੁਤ।
ਲੱਗਦਾ ਲੁਧਿਆਣਾ ਦਾ ਵੈਸੇ ਸਭ ਤੋਂ ਫੇਮਸ ਬਾਜ਼ਾਰ ਆ, ਪੁਰਾਣਾ ਬਾਜ਼ਾਰ ਹੈਗਾ।
ਹਾਂਜੀ,
ਅੱਛਾ, ਜਿਹੜਾ ਮਾਲ ਲੈ ਕੇ ਗਿਆ ਉਹ ਖਾਲੀ ਸ਼ੋਲਾ ਹੀ ਆ, ਕੁਝ ਹੋਰ ਵੀ ਹੈ?
ਸ਼ੋਲਾਂ ਹੀ ਲੈ ਕੇ ਗਿਆ, ਹੋਰ ਤਾਂ ਕੁਝ ਲੈ ਕੇ ਨਹੀਂ ਗਿਆ। ਇੱਥੇ ਜਿੰਨੀ ਪੁਲਿਸ ਕਰਦੀ ਹੈ ਜਾਂ ਨਿਗਮ ਵਾਲੇ ਆਉਂਦੇ ਆ, ਸਵੇਰੇ ਬਾਜ਼ਾਰ ਨੂੰ ਚੈੱਕਅਪ ਕਰਨ ਆਉਂਦੇ ਆ, ਲੋਕਾਂ ਦੇ ਬਾਜ਼ਾਰ ਜਗ੍ਹਾ ਖਾਲੀ ਕਰਾ ਰਹੇ ਆ, ਥੋੜ੍ਹਾ ਧਿਆਨ ਦੇਣ ਉੱਥੇ ਸਵੇਰੇ, ਰਾਤੀ ਵੀ ਆ ਕੇ ਦੇਖਣ ਕਿ ਚੋਰੀਆਂ ਹੋ ਰਹੀਆਂ।
ਖਾਲੀ ਚੋਰੀਆਂ ਹੋ ਰਹੀਆਂ। ਕਿੰਨੀ ਅਮਾਉਂਟ ਤੁਸੀਂ ਦੱਸੀ ਸੀ?
ਮੈਂ ਤਾਂ ਚੌਕੀਦਾਰ ਨੂੰ ਫੋਨ ਕੀਤਾ ਸੀਗਾ, ਚੌਕੀਦਾਰ ਕਹਿੰਦਾ ਕਿ आज पुलिस वाला तो कोई आया नहीं रात को गश्त करने।
ਅੱਛਾ, ਇਹ 5 ਲੱਖ ਦੀ ਅਮਾਉਂਟ ਦਾ ਸਮਾਨ ਹੈ।
ਹਾਂਜੀ।
ਠੀਕ।
ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਮੈਂ ਸਿੱਖੀ ਕਪੂਰ।
ਹਾਂਜੀ, ਭਾਈ, ਕੀ ਕਹਿਣਾ ਚਾਹੋਗੇ ਇਲਾਕੇ ਦੇ ਵਿੱਚ
ਬਸ ਇਹ ਹੈ ਹੀ ਮਨਭਾਤੀ ਤੁਹਾਡੇ ਸਾਹਮਣੇ ਘਟਨਾ ਹੋਈ ਹੈ ਸਾਰੀ, ਤੇ ਹੋਇਆ ਤਾਂ ਕੰਮ ਮਾੜਾ ਹੀ ਹੈ ਜੀ।
ਅੱਛਾ ਜੀ। ਤੁਹਾਡਾ ਇਲਾਕਾ ਪੈਂਦਾ ਏਰੀਆ, ਕਿੱਦਾਂ ਪਤਾ ਲੱਗਿਆ ਵੀ ਇਲਾਕੇ ਦੇ ਵਿੱਚ ਹਲਚਲ ਕਿੱਦਾਂ ਹੋਈ ਸੀ?
ਹਾਂਜੀ। ਇਹ ਤਾਂ ਮੈਨੂੰ ਭਾਈ ਦਾ ਫੋਨ ਆਇਆ ਸਵੇਰੇ ਕਿ ਮੇਰੇ ਫਰੈਂਡ ਨੇ ਬੜੇ ਖਾਸ, ਮੇਰੇ ਭਰਾ ਵਰਗੇ ਨੇ, ਇਹਨਾਂ ਦਾ ਫੋਨ ਆਇਆ ਸਵੇਰੇ ਸਵੇਰੇ ਕਿ ਦੁਕਾਨ 'ਤੇ ਚੋਰੀ ਹੋ ਗਈ, ਤੇ ਮੈਂ ਫਿਰ ਉਸੇ ਟਾਈਮ ਹੀ ਨਾਲੋਂ ਨਾਲ ਹੀ ਭੱਜਿਆ, ਤੇ ਜਦੋਂ ਮੌਕੇ 'ਤੇ ਦੇਖਿਆ ਤੇ ਕੰਮ ਹੋਇਆ ਹੋਇਆ ਸੀ ਸਾਰਾ। ਫਿਰ ਇਹਨਾਂ ਨੂੰ PCR ਵਾਲੇ ਆਏ, ਉਹ ਆਪਣੀ ਕਾਰਵਾਈ ਕਰਕੇ ਗਏ। ਫਿਰ ਉਹ ਸਾਨੂੰ ਕਹਿੰਦੇ ਰਿਪੋਰਟ ਲਿਖਵਾਓ ਜਾ ਕੇ, ਆਪਾਂ ਥਾਣੇ ਲਿਖਵਾ ਕੇ ਆਏ ਸਾਰਾ ਉਹਨਾਂ ਨੂੰ, ਤੇ ਉਹਨੂੰ ਕਹਿੰਦੇ ਜਿਹੜੀ ਬਣਦੀ ਕਾਰਵਾਈ ਆਪਾਂ ਕਰਦੇ ਹਾਂ। ਉਸ ਤੋਂ ਬਾਅਦ ਤੁਸੀਂ ਮੀਡੀਆ ਭਰਾ ਸਾਰੇ ਆਏ ਆਪਣੇ।
ਲੱਗਦਾ ਵੀ ਸਵੇਰੇ ਜਾਂ ਕਿੰਨਾ ਨੁਕਸਾਨ ਤੁਹਾਡੇ ਹਿਸਾਬ ਨਾਲ ਹੋਇਆ ਹੈ?
ਨੁਕਸਾਨ ਭਾਜੀ ਦੱਸਦੇ ਪਏ ਤੁਹਾਨੂੰ 5 ਤੋਂ 6 ਲੱਖ ਦਾ ਹੈਗਾ, ਬਾਕੀ ਮੈਂ ਐਸਟੀਮੇਟ ਲਾਉਂਦੇ ਪਏ।
ਕੈਮਰੇ ਵਿੱਚ ਆ ਰਹੇ ਬੰਦੇ?
ਹਾਂਜੀ, ਕੈਮਰੇ 'ਚ ਬੰਦਾ ਆ ਰਿਹਾ ਜੀ। ਕੈਮਰੇ 'ਚ ਇੱਕ ਬੰਦਾ ਤਾਂ ਆ ਰਿਹਾ, ਉਹ ਜਿਹੜਾ ਮਤਲਬ ਕਿ 5-7 ਵਾਰੀ ਅੰਦਰ ਆਇਆ, 10 ਵਾਰੀ ਅੰਦਰ ਆਇਆ ਮਾਲ ਚੱਕਣ, ਤੇ ਉਹ ਗੱਡੀ 'ਚ ਮਾਲ ਲੋਡ ਕਰ ਰਿਹਾ। ਗੱਡੀ 'ਚ ਵੀ ਬੰਦਾ ਇੱਕ ਹੈਗਾ, ਬੰਦੇ 2 ਤੋਂ 3 ਹੋ ਸਕਦੇ ਆ, ਦੋ ਤਾਂ ਕਨਫਰਮ ਹੀ ਹੈ ਜੀ। ਇੱਕ ਗੱਡੀ ਅੱਗੇ ਪਿੱਛੇ ਕਰ ਰਿਹਾ ਔਰ ਇੱਕ ਆਪਣਾ ਮਾਲ ਚੱਕ ਰਿਹਾ ਵਾ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋਣੀ ਚਾਹੀਦੀ ਇਲਾਕੇ ਦੇ ਵਿੱਚ? ਜਿੱਦਾਂ PCR ਦਾ ਗੇੜਾ ਲੱਗਣਾ ਚਾਹੀਦਾ ਦੇਖੋਗੇ?
ਭਾਜੀ, PCR ਦਾ ਗੇੜਾ ਵਧੀਆ, ਸੇਫਟੀ ਲੱਗੇ। ਆਪਾਂ ਲੋਕ ਦੇਖੋ ਟੈਕਸ ਪੇਅਰ ਆ, ਸਾਡੇ ਨਾਲ ਵਾਲਾ ਹੀ ਹਾਲ ਹੋ ਰਿਹਾ।
ਮੇਰਾ ਨਾਮ ਚੰਦਨ ਗੁਪਤਾ ਹੈ, ਸੁਪਰੀਮ ਕਸ਼ਮੀਰ ਆਰਟ ਮੇਰੀ ਦੁਕਾਨ।
ਜੀ।